ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਉਹਨਾਂ ਦੇ ਜੀਵਨ ਦੇ ਮਹਾਨ ਵਾਕਿਆਤ ਆਪਾਂ ਸਾਰੇ ਨਿੱਤਾ ਪ੍ਰਤੀ ਸਰਵਣ ਕਰ ਰਹੇ ਹਾਂ। ਕੱਲ ਤੱਕ ਸਰਵਣ ਕੀਤਾ ਸੀ ਬਾਦਸ਼ਾਹ ਸਿਕੰਦਰ ਲੋਧੀ, ਉਹਨਾਂ ਨੇ ਭਗਤ ਕਬੀਰ ਸਾਹਿਬ ਨੂੰ ਸਿਪਾਹੀ ਭੇਜ ਕੇ ਬੁਲਾ ਲਿਆ ਅਤੇ ਹੁਕਮ ਦੇ ਦਿੱਤਾ ਆਪਣੇ ਸਿਪਾਹੀਆਂ ਨੂੰ, ਇੰਜ ਕਰੋ, ਕਬੀਰ ਨੂੰ ਸੰਗਲਾਂ ਨਾਲ ਜੂੜ ਕੇ, ਨੂੜ ਕੇ, ਬੰਨ੍ਹ ਕੇ ਗੰਗਾ ਦੇ ਡੂੰਘੇ ਪਾਣੀ ਵਿੱਚ ਸੁੱਟ ਦਿਓ, ਆਪੇ ਡੁੱਬ ਕੇ ਮਰ ਜਾਏਗਾ। ਸਾਡੇ ਰਾਜ ਵਿੱਚ ਇਦਾਂ ਦੇ ਪੁਰਸ਼ ਦਾ ਫਿਰਨਾ ਤੁਰਨਾ ਤੇ ਬੋਲਣਾ ਖਤਰੇ ਤੋਂ ਖਾਲੀ ਨਹੀਂ। ਇਹ ਕਾਫਰ ਹੈ, ਇਹ ਉਜੱਡ ਹੈ। ਇੱਥੋਂ ਤੱਕ ਆਪਾਂ ਸਾਰਿਆਂ ਨੇ ਕੱਲ ਸੁਣਿਆ। ਸੋ ਆਓ ਅੱਜ ਅੱਗੇ ਕਬੀਰ ਸਾਹਿਬ ਜੀ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਾਰੇ ਸਰਵਣ ਕਰੀਏ। ਰਸਨਾ ਪਵਿੱਤਰ ਕਰੋ, ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਉਸ ਵੇਲੇ ਬਾਦਸ਼ਾਹ ਦੀ ਜ਼ਬਾਨੋਂ ਨਿਕਲਿਆ ਹੋਇਆ ਹਰ ਬੋਲ ਕਾਨੂੰਨ ਹੁੰਦਾ ਸੀ, ਜਿਸ ਦੀ ਕਿਤੇ ਅਪੀਲ ਨਹੀਂ ਸੀ ਹੋ ਸਕਦੀ। ਬਿਨਾਂ ਸੋਚੇ ਸਮਝੇ ਬਾਦਸ਼ਾਹ ਨੇ ਕਬੀਰ ਨੂੰ ਮੌਤ ਦੰਡ ਦਾ ਹੁਕਮ ਦੇ ਦਿੱਤਾ। ਬਾਦਸ਼ਾਹ ਕੋਲ ਜੋ ਸਰਕਾਰੀ ਬੰਦੇ ਖਲੋਤੇ ਸਨ, ਉਹਨਾਂ ਨੇ ਕੋਤਵਾਲ ਵੱਲ ਇਸ਼ਾਰਾ ਕੀਤਾ। ਉਹ ਛੇਤੀ ਨਾਲ ਅੱਗੇ ਵਧਿਆ ਤੇ ਕਬੀਰ ਸਾਹਿਬ ਨੂੰ ਬਾਹੋਂ ਫੜ ਕੇ ਬਾਹਰ ਲੈ ਗਿਆ। ਕਬੀਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਮੌਲਵੀ, ਕਾਜੀ ਤੇ ਪੰਡਤ ਬਹੁਤ ਖੁਸ਼ ਹੋਏ। ਉਹ ਤਾੜੀਆਂ ਮਾਰ-ਮਾਰ ਕੇ ਹੱਸਣ ਲੱਗੇ ਤੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸਨ।
ਪਰ ਕਬੀਰ ਦੇ ਸ਼ਰਧਾਲੂ ਤੇ ਸ਼ਹਿਰ ਦੇ ਨੇਕ ਆਦਮੀਆਂ ਦੇ ਘਰ ਵਿੱਚ ਸੋਗ ਛਾ ਗਿਆ। ਉਹ ਹਾਹਾਕਾਰ ਕਰਨ ਲੱਗੇ। ਜਿਹੜਾ ਵੀ ਸੁਣਦਾ ਗਿਆ, ਉਹ ਗੰਗਾ ਦੇ ਕਿਨਾਰੇ ਵੱਲ ਦੌੜ ਕੇ ਜਾਂਦਾ ਰਿਹਾ। ਹਮਦਰਦੀਆਂ, ਮਿੱਤਰਾਂ, ਦੁਸ਼ਮਣਾਂ ਤੇ ਤਮਾਸ਼ਬੀਨਾਂ ਨੇ ਭੀੜ ਵੱਡੀ ਇਕੱਠੀ ਕਰ ਦਿੱਤੀ। ਇੱਕ ਅਨੋਖਾ ਹੀ ਨੇਕੀ ਤੇ ਬਦੀ ਦਾ ਅਖਾੜਾ ਰਚਿਆ ਗਿਆ, ਜੈਸਾ ਕਿ ਕਦੇ ਪ੍ਰਹਿਲਾਦ ਦੇ ਸਮੇਂ ਰਚਿਆ ਗਿਆ ਸੀ। ਸੰਗਲ ਮਾਰ ਕੇ ਕਬੀਰ ਸਾਹਿਬ ਨੂੰ ਜਕੜਿਆ ਗਿਆ, ਹੱਥ ਤੇ ਪੈਰ ਕੱਸ ਕੇ ਬੰਨ੍ਹ ਦਿੱਤੇ ਗਏ। ਜਲਾਦ ਨੂੰ ਆਗਿਆ ਦਿੱਤੀ ਗਈ ਕਿ ਉਹ ਬੰਨ੍ਹੇ ਹੋਏ ਹੱਥਾਂ ਪੈਰਾਂ ਦੇ ਵਿੱਚ ਹੀ ਬਾਂਸ ਪਾ ਕੇ ਕਬੀਰ ਜੀ ਨੂੰ ਇਸ ਤਰ੍ਹਾਂ ਚੁੱਕ ਕੇ ਤੁਰ ਪਏ ਜਿਵੇਂ ਮਰੇ ਹੋਏ ਪਸ਼ੂ ਨੂੰ ਚੁੱਕੀਦਾ ਹੈ। ਜਿਵੇਂ ਪਸ਼ੂ ਮਰ ਜਾਵੇ, ਉਸ ਦੇ ਪੈਰਾਂ ਨੂੰ ਬੰਨ੍ਹ ਕੇ, ਅਗਲੀਆਂ ਲੱਤਾਂ ਪਿਛਲੀਆਂ ਲੱਤਾਂ ਬੰਨ੍ਹ ਕੇ, ਉਹਦੇ ਵਿੱਚੋਂ ਦੀ ਭਾਰਾ ਕੋਈ ਇੱਕ ਡੰਡਾ ਪਾ ਕੇ, ਸੋਟੀ ਪਾ ਕੇ ਉਸ ਨੂੰ ਇਉਂ ਪਹਿਲਾਂ ਪੁਰਾਣੇ ਸਮਿਆਂ ਵਿੱਚ ਚੱਕਦੇ ਸੀ। ਅੱਜ ਚਲੋ ਸਮਾਂ ਬਦਲ ਗਿਆ। ਇੰਜ ਹੀ ਕਬੀਰ ਸਾਹਿਬ ਨੂੰ ਚੁੱਕ ਲਿਆ ਹੈ, ਕਿਉਂਕਿ ਮੁਸਲਮਾਨ ਕੋਤਵਾਲ ਕਬੀਰ ਦੀ ਨਿਰਾਦਰੀ ਕਰਨਾ ਚਾਹੁੰਦਾ ਸੀ। ਉਹ ਕੇਵਲ ਗੰਗਾ ਵਿੱਚ ਡੋਬ ਕੇ ਮਾਰਨਾ ਨਹੀਂ ਸੀ ਚਾਹੁੰਦਾ, ਉਹ ਤਾਂ ਕਬੀਰ ਦੀ ਸਗੋਂ ਨਿਰਾਦਰੀ ਕਰਨਾ ਚਾਹੁੰਦਾ ਸੀ, ਵੱਧ ਤੋਂ ਵੱਧ ਬੇਇੱਜ਼ਤੀ ਕਰਨੀ ਚਾਹੁੰਦਾ ਸੀ, ਤਾਂ ਕਿ ਉਹਨਾਂ ਦੇ ਅਨੁਯਾਈ, ਉਹਨਾਂ ਦੇ ਸ਼ਰਧਾਲੂ ਉਹ ਕਬੀਰ ਸਾਹਿਬ ਤੋਂ ਦੂਰ ਚਲੇ ਜਾਣ ਤੇ ਕਬੀਰ ਸਾਹਿਬ ਦੀ ਹਮਾਇਤ ਖਤਮ ਹੋ ਜਾਵੇ। ਉਹਨੂੰ ਇਹ ਗੁੱਸਾ ਸੀ ਕਿ ਮੁਸਲਮਾਨ ਹੁੰਦਿਆਂ ਹੋਇਆਂ ਕਬੀਰ ਹਿੰਦੂਆਂ ਦਾ ਵੀ ਮਾਨ ਸਤਿਕਾਰ ਕਿਉਂ ਕਰਦਾ ਹੈ। ਕਬੀਰ ਨੂੰ ਗੰਗਾ ਕਿਨਾਰੇ ਲੈ ਗਏ, ਹਜ਼ਾਰਾਂ ਲੋਕੀ ਨਾਲ ਸੀ, ਦੇਖਣ ਵਾਲੇ ਕਿਨਾਰੇ ਤੇ ਇਕੱਠੇ ਹੋ ਗਏ। ਆਖਦੇ ਨੇ ਕਿ ਬਾਦਸ਼ਾਹ ਸਿਕੰਦਰ ਲੋਧੀ ਵੀ ਦੇਖਣ ਵਾਸਤੇ ਗਿਆ, ਉਹ ਵੀ ਅੱਪੜ ਗਿਆ। ਉਹ ਇਕੱਲਾ ਨਹੀਂ ਸੀ, ਉਹਦੀਆਂ ਬੇਗਮਾਂ ਵੀ ਉਹਦੇ ਨਾਲ ਸੀ। ਉਹ ਵੀ ਭਗਤ ਕਬੀਰ ਦੀ ਸ਼ਕਤੀ ਨੂੰ ਦੇਖਣ ਆਈਆਂ ਸੀ। ਗੰਗਾ ਦਾ ਜਲ ਠਾਠਾਂ ਮਾਰ ਰਿਹਾ ਸੀ। 10-10 ਫੁੱਟ ਉੱਚੇ ਕੱਪਰ ਪੈਂਦੇ ਸੀ। ਕੱਪਰ ਦਾ ਭਾਵ ਵੀ ਗੰਗਾ ਦੀਆਂ ਲਹਿਰਾਂ ਇੱਕ ਦੂਜੀ ਨਾਲ ਵੱਜਦੀਆਂ ਸੀ, ਪਾਣੀ ਉੱਪਰ ਨੂੰ ਛਲਕਦਾ ਸੀ। 10-10 ਫੁੱਟ ਉੱਪਰ ਤੱਕ ਪਾਣੀ ਚੜ੍ਹਦਾ ਸੀ। ਕੱਪਰ ਨਹੀਂ, ਸ਼ਾਇਦ ਗੰਗਾ ਖੁਸ਼ ਹੋ ਕੇ ਉਛਲ ਰਹੀ ਸੀ ਕਿ ਇੱਕ ਪ੍ਰਭੂ ਦਾ ਭਗਤ ਉਹਦੀ ਗੋਦੀ ਵਿੱਚ ਖੇਡਣ ਵਾਸਤੇ ਆ ਰਿਹਾ ਹੈ। ਉਹ ਰਾਮ ਦੇ ਭਗਤ ਨੂੰ ਆਪਣੀ ਗੋਦੀ ਵਿੱਚ ਖਿਡਾ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੀ ਸੀ। ਉਹਦਾ ਤਾਂ ਅੰਗ ਅੰਗ ਅਗੰਮੀ ਖੁਸ਼ੀ ਨਾਲ ਦੀਵਾਨਾ ਹੋ ਰਿਹਾ ਸੀ। ਉਹ ਤਾਂ ਉੱਪਰ ਆ ਕੇ ਛੇਤੀ ਤੋਂ ਛੇਤੀ ਕਬੀਰ ਦੇ ਚਰਨ ਛੂਹਣ ਵਾਸਤੇ ਉਤਾਵਲੀ ਸੀ। ਪਰ ਮੂਰਖ ਲੋਕ ਗੰਗਾ ਦਾ ਚੜ੍ਹਾਅ ਦੇਖ ਕੇ ਖੁਸ਼ ਸਨ ਕਿ ਕਬੀਰ ਛੇਤੀ ਛੇਤੀ ਹੀ ਕਿਧਰੇ ਰੁੜ੍ਹ ਜਾਵੇਗਾ।
ਤੇ ਕਬੀਰ ਦਾ ਨਾਮ ਲੈਣ ਵਾਲਾ ਵੀ ਕੋਈ ਨਹੀਂ ਰਹੇਗਾ। ਸਰਕਾਰੀ ਬੇੜਾ ਕਿਨਾਰੇ ਤੇ ਲਾਇਆ ਗਿਆ। ਪਿਆਦਿਆਂ ਤੇ ਜਲਾਦਾਂ ਨੇ ਕਬੀਰ ਨੂੰ ਚੁੱਕ ਕੇ ਬੇੜੇ ਵਿੱਚ ਰੱਖ ਦਿੱਤਾ। ਪਹਿਲਾਂ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ ਤੇ ਆ ਕੇ ਕਿਨਾਰੇ ਤੇ ਫਿਰ ਉਵੇਂ ਜਿਵੇਂ ਸੰਗਲਾਂ ਨਾਲ ਜੂੜਿਆ ਹੋਇਆ ਕਬੀਰ ਸਾਹਿਬ, ਤੇ ਉਹਨੂੰ ਬੇੜੇ ਦੇ ਵਿੱਚ ਰੱਖ ਦਿੱਤਾ। ਵੱਡੀ ਬੇੜੀ, ਉਹਨੂੰ ਬੇੜਾ ਕਹਿੰਦੇ। ਬੇੜੇ ਦੇ ਰੱਸੇ ਖੋਲ੍ਹ ਤੇ, ਕਿਉਂਕਿ ਬੇੜੀਆਂ ਬੇੜੇ ਦਰਿਆਵਾਂ ਦੇ ਕਿਨਾਰੇ ਉੱਤੇ ਰੱਸਾ ਪਾ ਕੇ ਬਾਹਰ ਕਿੱਲਾ ਗੱਡ ਕੇ ਉਹਦੇ ਨਾਲ ਬੰਨ੍ਹੇ ਹੁੰਦੇ ਆ, ਤੇ ਜਦੋਂ ਉਹਨਾਂ ਨੂੰ ਤੋਰਨਾ ਹੁੰਦਾ, ਵਿੱਚ ਬਹਿ ਕੇ ਲੈ ਕੇ ਜਾਣਾ ਹੁੰਦਾ, ਉਦੋਂ ਪਹਿਲਾਂ ਰੱਸਾ ਖੋਲ੍ਹ ਦਿੰਦੇ ਆ, ਫਿਰ ਚੱਪੂ ਮਾਰਦੇ ਆ। ਉਹ ਰੱਸੇ ਖੋਲ੍ਹ ਦਿੱਤੇ ਗਏ, ਮਲਾਹਾਂ ਨੇ ਚੱਪੂ ਚਲਾਏ, ਬੇੜਾ ਗੰਗਾ ਦੀ ਚੜ੍ਹਾਈ ਵੱਲ ਚਲਿਆ ਗਿਆ। ਜਿੱਧਰ ਨੂੰ ਚੌੜੀ ਸੀ ਗੰਗਾ ਚੌੜਾਈ ਵੱਲ, ਉਧਰ ਨੂੰ ਚਲਿਆ ਗਿਆ। ਭਾਣਾ ਰੱਬ ਦਾ, ਸੁੱਕੇ ਅੰਬਰ ਹੀ ਹਨੇਰੀ ਤੇ ਕਾਲੀ ਘਟਾ ਚੜ੍ਹ ਕੇ ਆ ਗਈ। ਧਰਮੀ ਲੋਕਾਂ ਨੇ ਕਿਹਾ, ਮੁਗਲਾਂ ਉੱਤੇ ਭਗਵਾਨ ਕਰੋਪ ਹੋ ਗਿਆ, ਉਹ ਆਪਣੇ ਭਗਤ ਦੀ ਆਪ ਰਾਖੀ ਕਰੇਗਾ। ਇਹ ਗੱਲ ਸੱਚ ਹੈ ਕਿ ਜਿਹੜੇ ਪ੍ਰਭੂ ਨਾਲ ਪਿਆਰ ਕਰਦੇ ਆ ਤੇ ਪ੍ਰਭੂ ਵੀ ਉਹਨਾਂ ਨਾਲ ਪਿਆਰ ਕਰਦਾ ਹੈ। ਪੁਰਾਣੇ ਸਮਿਆਂ ਤੋਂ ਧਾਰਨਾ ਪੜ੍ਹਦੇ ਆ ਕੀਰਤਨ ਵਿੱਚ, ਜਿਵੇਂ ਮਾਵਾਂ ਨੂੰ ਨੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ। ਤੇ ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜ। ਉਹ ਪ੍ਰਭੂ ਆਪ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ। ਪੁਰਾਣੇ ਸਮਿਆਂ ਵਿੱਚ ਨਹੀਂ, ਅੱਜ ਵੀ ਰੱਖਦਾ ਹੈ। ਜਿੰਨਾ ਕੁ ਕੋਈ ਪ੍ਰੇਮ ਕਰਦਾ ਹੈ, ਜਿੰਨਾ ਕੁ ਕਿਸੇ ਦਾ ਭਰੋਸਾ ਹੁੰਦਾ ਹੈ, ਜਿੰਨੀਆਂ ਕੁ ਡੋਰੀਆਂ ਕੋਈ ਮਾਲਕ ਤੇ ਛੱਡਦਾ ਹੈ, ਓਨਾ ਕੁ ਪ੍ਰਭੂ ਪਰਮਾਤਮਾ ਫਿਰ ਆਪਣੇ ਪਿਆਰ ਵਾਲਿਆਂ ਦਾ ਉਹਨਾਂ ਦਾ ਬਚਾਅ ਕਰਦਾ ਹੈ, ਉਹਨਾਂ ਦੇ ਸਿਰ ਤੇ ਓਨਾ ਕੁ ਹੱਥ ਰੱਖਦਾ, ਓਨੀ ਕੁ ਉਹਨਾਂ ਤੇ ਮਿਹਰ ਕਰਦਾ ਹੈ। ਇਹ ਅੱਜ ਵੀ ਕਰਦਾ ਹੈ, ਪਰ ਕਰਦਾ ਉਹਨਾਂ ਤੇ ਹੈ ਜਿਹੜੇ ਭਰੋਸਾ ਕਰਦੇ ਆ, ਜਿਹੜੇ ਵਿਸ਼ਵਾਸ ਕਰਦੇ ਆ। ਜਿਨ੍ਹਾਂ ਦੇ ਮਨ ਵਿੱਚ ਭਰੋਸਾ ਨਹੀਂ ਹੁੰਦਾ, ਉਹਨਾਂ ਦੇ ਉੱਤੇ ਪ੍ਰਭੂ ਦੀ ਵੀ ਕਿਰਪਾ ਨਹੀਂ ਹੁੰਦੀ। ਸੋ ਵਿਸ਼ਵਾਸ ਵਾਲਿਆਂ ਤੇ ਕਿਰਪਾ ਹੁੰਦੀ ਹੈ। ਬਾਕੀ ਸਭ ਕੁਝ ਗਵਾਚ ਜਾਵੇ ਕੋਈ ਗੱਲ ਨਹੀਂ, ਮਾਇਆ ਧਨ ਦੌਲਤ ਗਵਾਚ ਜਾਵੇ, ਸਾਧ ਸੰਗਤ ਜੀ ਸਰੀਰ ਦੀ ਤੰਦਰੁਸਤੀ ਗਵਾਚ ਜਾਵੇ, ਕੋਈ ਅਹੁਦਾ ਮਾਨ ਸਤਿਕਾਰ ਗਵਾਚ ਜਾਵੇ, ਪਰ ਇੱਕ ਚੀਜ਼ ਕਦੇ ਗਵਾਚਣੀ ਨਹੀਂ ਚਾਹੀਦੀ, ਉਹ ਗੁਰੂ ਜੀ ਦੇ ਉੱਪਰ ਵਿਸ਼ਵਾਸ, ਭਰੋਸਾ, ਸ਼ਰਧਾ, ਇਹ ਗਵਾਚਣਾ ਨਹੀਂ ਚਾਹੀਦਾ। ਕਿਉਂਕਿ ਜਿਨ੍ਹਾਂ ਦਾ ਭਰੋਸਾ ਨਹੀਂ, ਉਹਨਾਂ ਦੀਆਂ ਕੀਤੀਆਂ ਅਰਦਾਸਾਂ ਵੀ ਕਿਸੇ ਕੰਮ ਨਹੀਂ। ਜਿਨ੍ਹਾਂ ਦਾ ਭਰੋਸਾ ਨਹੀਂ, ਉਹਨਾਂ ਦੇ ਟੇਕੇ ਹੋਏ ਮੱਥੇ ਵੀ ਕਿਸੇ ਕੰਮ ਨਹੀਂ। ਉਂਝ ਵੇਖ ਲਓ, ਮੱਥਾ ਤੇ ਬੜੀ ਦੁਨੀਆ ਟੇਕਦੀ ਆ। ਪੁਰਾਣੇ ਸਮਿਆਂ ਵਿੱਚ ਇੰਨੀ ਭੀੜ ਗੁਰਦੁਆਰਿਆਂ ਵਿੱਚ ਨਹੀਂ ਹੁੰਦੀ ਸੀ, ਇੰਨੀ ਭੀੜ ਮੰਦਰਾਂ 'ਚ ਨਹੀਂ ਹੁੰਦੀ ਸੀ, ਇੰਨੀ ਭੀੜ ਮਸੀਤਾਂ ਵਿੱਚ ਨਹੀਂ ਹੁੰਦੀ ਸੀ। ਬਹੁਤ ਘੱਟ ਲੋਕੀ ਜਾਂਦੇ ਸੀ, ਕੋਈ ਬਿਰਲੇ ਟਾਵੇਂ ਜਾਂਦੇ ਸੀ। ਪਰ ਅੱਜ ਕਿਸੇ ਬਿਰਲੇ ਟਾਵੇਂ ਨੂੰ ਛੱਡ ਕੇ ਸਾਰੇ ਜਾਂਦੇ ਆ ਤੇ ਰੋਜ਼ ਹੀ ਜਾਂਦੇ ਆ। ਪਰ ਜਿੰਨਾ ਕਲੇਸ਼, ਲੜਾਈ, ਝਗੜਾ, ਬਦਖੋਈਆਂ ਸੰਸਾਰ ਵਿੱਚ ਅੱਜ ਦੇ ਸਮੇਂ 'ਚ ਹਨ, ਇੰਨੀਆਂ ਪੁਰਾਣੇ ਸਮਿਆਂ 'ਚ ਨਹੀਂ ਸੀ। ਲੋਕੀ ਮੱਥਾ ਵੱਧ ਟੇਕ ਰਹੇ ਆ। ਸਾਧ ਸੰਗਤ ਜੀ, ਉਲਟ ਕੰਮ ਹੋ ਰਿਹਾ ਤੇ ਸੰਸਾਰ ਵਿੱਚ ਉਪੱਦਰ ਵੱਧ ਹੋ ਰਹੇ ਆ। ਹੁਣ ਗੁਰੂ ਸਾਹਿਬ ਨੇ ਤਾਂ ਕਿਹਾ ਨਹੀਂ ਨਾ ਵੀ ਉਪੱਦਰ ਕਰੋ। ਗੁਰੂ ਸਾਹਿਬ ਤਾਂ ਆਇਆਂ ਨੂੰ ਉਪਦੇਸ਼ ਕਰਦੇ ਆ, ਭਾਈ ਆਪਸ ਵਿੱਚ ਪ੍ਰੇਮ ਰੱਖੋ, ਲੜਾਈ ਝਗੜਾ ਨਾ ਕਰੋ, ਕਿਸੇ ਗਰੀਬ ਗੁਰਬੇ ਦੀ, ਲੋੜਵੰਦ ਦੀ ਮਦਦ ਕਰੋ। ਗੁਰੂ ਸਾਹਿਬ ਤਾਂ ਇਹੀ ਕਹਿੰਦੇ ਆ, ਜੀਵਨ ਸ਼ੁੱਧ ਰੱਖੋ, ਨਾਮ ਜਪ ਲਓ, ਜਿੰਨਾ ਕੁ ਵਾਹਿਗੁਰੂ ਵਾਹਿਗੁਰੂ ਹੁੰਦਾ ਵੱਧ ਤੋਂ ਵੱਧ ਕਰੋ, ਆਪਣੋਂ ਤੋਂ ਵੱਡਿਆਂ ਦਾ ਮਾਣ ਕਰੋ, ਆਪਣੇ ਤੋਂ ਗੁਣੀ ਗਿਆਨੀਆਂ ਦਾ ਸਤਿਕਾਰ ਕਰੋ। ਗੁਰੂ ਸਾਹਿਬ ਤਾਂ ਇਹੀ ਕਹਿੰਦੇ ਆ। ਪਰ ਹੋ ਉਲਟ ਰਿਹਾ। ਉਹਦਾ ਕਾਰਨ ਹੈ ਕਿ ਸ਼ਰਧਾ, ਵਿਸ਼ਵਾਸ, ਭਰੋਸਾ ਘੱਟ ਹੈ। ਸਵੇਰੇ ਬੱਚੇ ਦਾ ਜਨਮ ਦਿਨ ਮਨਾਉਣ ਵਾਸਤੇ ਲੋਕੀ ਅਖੰਡ ਪਾਠ ਸਾਹਿਬ ਦਾ ਭੋਗ ਪਾਉਂਦੇ ਐ। ਜਦੋਂ ਗੁਰੂ ਮਹਾਰਾਜ ਜੀ ਵਿਦਾ ਹੋ ਜਾਂਦੇ ਆ, ਨਾਲ ਦੀ ਨਾਲ ਘਰ ਦੇ ਵਿੱਚ ਸ਼ਰਾਬਾਂ ਦੇ ਦੌਰ ਚੱਲ ਪੈਂਦੇ ਆ। ਇਹਦਾ ਭਾਵ ਕੀ ਹੈ ਵੀ ਸ਼ਰਧਾ, ਵਿਸ਼ਵਾਸ, ਪ੍ਰੇਮ ਭਾਵਨਾ ਉਹ ਹੈ ਨਹੀਂ। ਖਰਚਾ ਬਹੁਤ ਕਰ ਰਹੇ ਆ ਲੋਕੀ। ਦੁਨੀਆ ਦੀਆਂ ਅੱਖਾਂ ਵਿੱਚ ਘੱਟਾ ਪਾਇਆ ਜਾ ਸਕਦਾ, ਪਰ ਰੱਬ ਦੀਆਂ ਅੱਖਾਂ ਵਿੱਚ ਘੱਟਾ ਨਹੀਂ ਪਾਇਆ ਜਾ ਸਕਦਾ। ਰੱਬ ਨੂੰ ਠੱਗਿਆ ਨਹੀਂ ਜਾ ਸਕਦਾ, ਦੁਨੀਆ ਨੂੰ ਠੱਗਿਆ ਜਾ ਸਕਦਾ ਹੈ। ਇਸ ਕਰਕੇ ਭਰੋਸਾ ਵੱਡੀ ਚੀਜ਼ ਹੈ, ਵਿਸ਼ਵਾਸ ਵੱਡੀ ਚੀਜ਼ ਹੈ। ਜਿਨ੍ਹਾਂ ਦੇ ਮਨ ਵਿੱਚ ਵਿਸ਼ਵਾਸ ਹੁੰਦਾ ਹੈ, ਸਤਿਗੁਰ ਉਹਨਾਂ ਦੀ ਬੌੜੀ ਕਰਦੇ ਆ। ਇੱਧਰ ਹੁਣ ਜਦੋਂ ਵੇਖਿਆ ਕਿ ਸੁੱਕੇ ਅੰਬਰ ਹਨੇਰੀ ਤੇ ਕਾਲੀ ਘਟਾ ਚੜ੍ਹ ਕੇ ਆ ਗਈ, ਧਰਮੀ ਲੋਕਾਂ ਨੇ ਕਿਹਾ ਮੁਗਲਾਂ ਤੇ ਭਗਵਾਨ ਦੀ ਕਰੋਪੀ ਹੋ ਗਈ ਹੈ, ਉਹ ਆਪਣੇ ਭਗਤ ਦੀ ਰਾਖੀ ਕਰੇਗਾ, ਬੇੜੇ ਨੂੰ ਡੋਬੇਗਾ। ਪਰ ਇਸ ਗੱਲ ਤੋਂ ਹੋਰ ਹੈਰਾਨੀ ਹੋਈ ਕਿ ਬੱਦਲ ਤੇ ਝੱਖੜ ਆਇਆ ਤੇ 5 ਕੁ ਮਿੰਟਾਂ ਵਿੱਚ ਦੀ ਅੱਗੇ ਲੰਘ ਗਿਆ, ਨਾ ਬੇੜਾ ਡੁੱਬਿਆ, ਕਿਨਾਰੇ ਖਲੋਤਿਆਂ ਨੂੰ ਸਾਫ਼ ਦਿਖਾਈ ਦਿੰਦਾ ਰਿਹਾ। ਜਦੋਂ ਬੇੜਾ ਗੰਗਾ ਦੇ ਅੱਧ ਵਿੱਚ ਚਲਿਆ ਗਿਆ, ਜਿੱਥੇ ਪਾਣੀ ਬਹੁਤ ਡੂੰਘਾ ਸੀ ਤੇ ਤੇਜ਼ ਚਾਲ ਨਾਲ ਚੱਲਦਾ ਸੀ, ਉਸ ਥਾਂ ਪਿਆਦਿਆਂ ਤੇ ਜਲਾਦਾਂ ਨੇ ਕਬੀਰ ਨੂੰ ਚੁੱਕ ਕੇ ਗੰਗਾ 'ਚ ਸੁੱਟ ਦਿੱਤਾ। ਹੱਥ ਪੈਰ ਨੂੜੇ ਹੋਏ ਆ ਸੰਗਲਾਂ ਨਾਲ, ਤੇ ਚੁੱਕ ਕੇ ਉਹਨੂੰ ਕਬੀਰ ਸਾਹਿਬ ਜੀ ਨੂੰ ਗੰਗਾ ਦੇ ਪਾਣੀ ਵਿੱਚ ਸੁੱਟ ਦਿੱਤਾ। ਗੰਗਾ ਵਿੱਚ ਡਿੱਗਦਿਆਂ ਸਾਰ ਕਬੀਰ ਨੇ ਕਿਹਾ, ਹੇ ਪ੍ਰਭੂ, ਤੇਰਾ ਹੀ ਆਸਰਾ, ਤੇਰਾ ਹੀ ਆਸਰਾ, ਤੁਸੀਂ ਮੇਰੇ ਜੀਵਨ ਦੇ ਦਾਤੇ, ਮੇਰੇ ਜੀਵਨ ਦੇ ਦਾਤੇ ਹੋ। ਕਬੀਰ ਜੀ ਨੇ ਪਾਣੀ ਤੇ ਤਰਦਿਆਂ ਹੋਇਆਂ ਆਕਾਸ਼ ਵੱਲ ਦੇਖ ਕੇ ਆਪਣੇ ਪ੍ਰਭੂ ਨੂੰ ਚੇਤੇ ਕੀਤਾ। ਜਿਸ ਤਰ੍ਹਾਂ ਗੌਂਡ ਰਾਗ ਵਿੱਚ ਕਬੀਰ ਸਾਹਿਬ ਜੀ ਦੀ ਪਾਵਨ ਬਾਣੀ ਦੇ ਬਚਨ ਹਨ। ਆਕਾਸ ਗਗਨ ਪਾਤਾਲ ਗਗਨ ਹੈ, ਚੌਦਿਸ ਗਗਨ ਰਹਾਏ ਲੈ, ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੈ ਗਗਨ ਨ ਜਾਏ ਲੇ। ਮੋਹਿ ਬੈਰਾਗ ਭਇਓ, ਏ ਜੀਉ ਆਏ ਕਹਾ ਗਇਓ। ਰਹਾਉ। ਪੰਚ ਤਤ ਮਿਲ ਕਾਇਆ ਕੀਨੀ, ਤਤ ਕਹਾ ਤੇ ਕੀਨ ਰੇ। ਬਾਣੀ ਕਹਿੰਦੀ ਹੈ ਕਬੀਰ ਸਾਹਿਬ ਦੀ, ਆਪਾਂ ਸਾਰੇ ਮੰਨਦੇ ਆਂ ਵੀ ਪੰਜਾਂ ਤੱਤਾਂ ਤੋਂ ਮਨੁੱਖ ਦਾ ਪੁਤਲਾ ਬਣਾਇਆ। ਹੁਣ ਜਿਵੇਂ ਆਪਾਂ ਕਹਿ ਦਈਏ ਵੀ ਘਰ ਇੱਟਾਂ ਤੋਂ ਬਣਾਇਆ, ਇੱਟ ਕਾਹ ਤੋਂ ਬਣੀ ਹੈ? ਇੱਟ ਮਿੱਟੀ ਤੋਂ, ਗਾਰੇ ਤੋਂ ਬਣੀ ਹੈ। ਮਿੱਟੀ ਕਾਹ ਤੋਂ ਬਣੀ ਹੈ? ਉਹਦਾ ਕੋਈ ਜਵਾਬ ਨਹੀਂ ਆਪਣੇ ਕੋਲ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਪੰਜ ਤੱਤਾਂ ਤੋਂ ਮਿਲ ਕੇ ਕਾਇਆ ਸਰੀਰ ਬਣਾਤਾ, ਪਰ ਕਹਿੰਦੇ ਸੋਚੋ ਤੱਤ ਕਾਹ ਤੋਂ ਬਣੇ ਹੋਏ ਨੇ ਫਿਰ? ਜਿਹੜੇ ਤੱਤਾਂ ਦਾ ਸਾਡਾ ਸਰੀਰ ਬਣਿਆ ਉਹ ਤੱਤ ਕਾਹਦੇ ਤੋਂ ਬਣੇ ਹੋਏ ਨੇ? ਉਹਦਾ ਕਿਸੇ ਕੋਲੇ ਕੋਈ ਉੱਤਰ ਨਹੀਂ, ਨਾ ਸਾਇੰਸ ਕੋਲੇ, ਨਾ ਸਾਧ ਸੰਗਤ ਜੀ ਕੋਈ ਗਿਆਨੀਆਂ ਕੋਲ, ਕਿਸੇ ਕੋਲ ਕੋਈ ਉੱਤਰ ਨਹੀਂ। ਪੰਚ ਤਤ ਮਿਲ ਕਾਇਆ ਕੀਨੀ, ਤਤ ਕਹਾ ਤੇ ਕੀਨ ਰੇ। ਕਰਮ ਬਧ ਤੁਮ ਜੀਉ ਕਹਿਤ ਹੋ, ਕਰ ਮਹਿ ਕਿਨ ਜੀਉ ਦੀਨ ਰੇ। ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਕਹੈ ਕਬੀਰ RAM ਨਾਮ ਨਾ ਛੋਡੋ, ਸਹਿਜੇ ਹੋਏ ਸੋ ਹੋਏ ਰੇ। ਪ੍ਰਭੂ ਦਾ ਨਾਮ ਨਹੀਂ ਛੱਡਣਾ। ਹੇ RAM, ਆਕਾਸ਼ ਦੇ ਪਿੱਛੇ ਆਕਾਸ਼ ਤੇ ਪਤਾਲ ਦੇ ਪਿੱਛੇ ਵੀ ਪਤਾਲ, ਇਹ ਤੁਹਾਡੀ ਮਾਇਆ ਦਾ ਪਸਾਰਾ ਹੈ। ਜਿਵੇਂ ਆਕਾਸ਼ ਤੇ ਬੱਦਲ ਆ ਜਾਂਦੇ ਆ, ਪਰ ਜਦੋਂ ਬੱਦਲ ਪਰੇ ਹੋਣ ਤਾਂ ਆਕਾਸ਼ ਉਸੇ ਤਰ੍ਹਾਂ ਰਹਿੰਦਾ ਹੈ, ਉਹ ਨਹੀਂ ਜਾਂਦਾ। ਇਸੇ ਤਰ੍ਹਾਂ ਪਰਮਾਤਮਾ ਅਮਰ ਹੈ, ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਆ। ਕਬੀਰ ਜੀ ਕਹਿੰਦੇ ਆ ਮੈਨੂੰ ਤੁਹਾਡਾ ਵੈਰਾਗ, ਤੁਹਾਡਾ ਪਿਆਰ ਹੋ ਗਿਆ, ਇਹ ਜੀਵ ਆ ਕੇ ਜਾਵੇ ਕਿੱਥੇ? ਸਾਧ ਸੰਗਤ ਜੀ, ਹੁਣ ਭਗਤ ਕਬੀਰ ਜੀ ਪ੍ਰਭੂ ਦੇ ਚਰਨਾਂ 'ਚ ਬੇਨਤੀਆਂ ਕਰਦੇ ਆ। ਚੁੱਕ ਕੇ ਸੁੱਟ ਦਿੱਤੇ ਗਏ ਪਾਣੀ ਦੇ ਵਿੱਚ। ਕੰਢੇ ਤੇ ਖਲੋਤੇ ਲੋਕਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਸ਼ੋਰ ਮਚਾਤਾ। ਬਾਦਸ਼ਾਹ ਨੇ ਬਹੁਤ ਬੁਰਾ ਕੀਤਾ, ਪਾਪ ਕਰਤਾ, ਮਾੜਾ ਕਰਮ ਕਰਤਾ, ਭਗਤਾਂ ਨੂੰ ਡੋਬਤਾ। ਉਹ ਕਬੀਰ ਨਾ ਡੁੱਬੀ, ਹੇ ਭਗਵਾਨ ਬਚਾ ਲਈ। ਇਉਂ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਨੇ, ਪਰ ਜਿਹਦਾ ਰਾਖਾ ਰਾਮ ਹੋਵੇ ਉਹਨੂੰ ਕੌਣ ਮਾਰੇ?
ਜਿਉਂ ਹੀ ਕਬੀਰ ਨੇ ਆਖਿਆ, ਰਾਮ ਹੇ ਪ੍ਰਭੂ ਤੇਰਾ ਹੀ ਆਸਰਾ, ਤਾਂ ਹੱਥਾਂ ਤੇ ਪੈਰਾਂ ਦੇ ਸੰਗਲ ਆਪਣੇ ਆਪ ਟੁੱਟ ਗਏ, ਹੱਥ ਤੇ ਪੈਰ ਆਜ਼ਾਦ ਹੋ ਗਏ। ਪਾਣੀ ਵਿੱਚ ਇੱਕ ਡੁਬਕੀ ਲਾਉਣ ਪਿੱਛੋਂ ਕਬੀਰ ਜੀ ਗੰਗਾ ਦੇ ਪਾਣੀ ਉੱਪਰ ਤਰਨ ਲੱਗ ਪਏ। ਚੌਂਕੜਾ ਵੱਜਿਆ ਹੋਇਆ ਰਾਮ ਰਾਮ ਦਾ ਸਿਮਰਨ ਕਰਦੇ ਹੋਏ ਪਾਣੀ ਤੇ ਇਉਂ ਬੈਠੇ ਆ ਜਿਵੇਂ ਧਰਤੀ ਦੇ ਉੱਤੇ ਆਸਣ ਲਾ ਕੇ ਕੋਈ ਬੈਠਾ ਹੁੰਦਾ। ਆਖੋ ਸਤਨਾਮ। ਪਾਣੀ ਦੀ ਛੱਲ ਦਾ ਹੁਲਾਰਾ ਵੀ ਨਹੀਂ ਪੈਂਦਾ। ਲੋਕ ਦੇਖ ਦੇਖ ਕੇ ਹੈਰਾਨ ਹੁੰਦੇ ਆ, ਲੋਕ ਹੈਰਾਨ ਹੁੰਦੇ ਆ ਤੇ ਕਬੀਰ ਦੇ ਸ਼ਰਧਾਲੂ ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ ਦੇ ਜੈਕਾਰੇ ਲਾ ਰਹੇ ਆ। ਬੇੜੇ ਦੇ ਮਲਾਹ, ਪਿਆਦੇ ਤੇ ਜਲਾਦ ਇੰਜ ਹੋਇਆ ਜਿਵੇਂ ਅੰਨ੍ਹੇ ਹੋ ਗਏ। ਬੇੜਾ ਡੁੱਬਣ ਲੱਗਿਆ, ਉਹਨਾਂ ਨੇ ਰੌਲਾ ਪਾਤਾ, ਕੋਈ ਸਾਨੂੰ ਬਚਾਓ, ਸਾਨੂੰ ਬਚਾਓ। ਜਿਹੜੇ ਕਬੀਰ ਨੂੰ ਡੋਬਣ ਆਏ ਸੀ ਆਪ ਹੀ ਡੁੱਬਣ ਲੱਗੇ ਆ। ਕਬੀਰ ਨੇ ਕੁਝ ਕਰਤਾ, ਸਾਨੂੰ ਸੱਟਾਂ ਵੱਜ ਰਹੀਆਂ ਨੇ, ਪਰ ਉਹਨਾਂ ਨੂੰ ਬਚਾਵੇ ਕਿਹੜਾ? ਕਿਨਾਰੇ ਖਲੋਤਿਆਂ ਨੂੰ ਬੇੜਾ ਦਿਸਦੇ ਹੀ ਨਹੀਂ ਸੀ। ਬੇੜਾ ਪੁੱਠਾ ਹੋ ਗਿਆ, ਮੂਧਾ। ਜਲਾਦ, ਬੇੜੇ ਦੇ ਮਲਾਹ ਤੇ ਪਿਆਦੇ ਸਾਰੇ ਡੁੱਬ ਕੇ ਡੁੱਬ ਕੇ ਮਰ ਗਏ। ਗੰਗਾ ਦਾ ਅਥਾਹ ਜਲ ਰੋੜ੍ਹ ਕੇ ਅੱਗੇ ਲੈ ਗਿਆ। ਦੇਖਣ ਵਾਲੇ ਭੈ ਭੀਤ ਹੋ ਗਏ, ਡਰ ਗਏ। ਦੂਜੇ ਪਾਸੇ ਕਬੀਰ ਜੀ ਪਾਣੀ ਦੀ ਸਤ੍ਹਾ ਉੱਤੇ ਚੌਂਕੜੀ ਮਾਰੀ ਬੈਠੇ ਐ, ਉਹ ਰਾਮ ਦੀ ਪ੍ਰਭੂ ਦੀ ਮਹਿਮਾ ਗਾ ਰਹੇ ਐ। ਭੈਰੋਂ ਰਾਗ ਵਿੱਚ ਉਹਨਾਂ ਦੇ ਬਚਨ ਹਨ। ਗੰਗ ਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਰਹਾਉ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹਿ ਕਬੀਰ ਕੋ ਸੰਗ ਨਾ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਜਲ ਪਾਣੀ, ਧਰਤੀ ਪਾਣੀ ਧਰਤੀ ਵਿੱਚ ਰੱਖਣ ਵਾਲਾ ਪ੍ਰਭੂ ਆਪ ਹੈ। ਜਲ ਵਿੱਚ ਵੀ ਥਲ ਵਿੱਚ ਵੀ ਰਾਖੀ ਕਰਨ ਵਾਲਾ ਪਰਮੇਸ਼ਰ ਆਪ ਹੈ। ਹੌਲੀ ਹੌਲੀ ਪਾਣੀ ਕਬੀਰ ਜੀ ਨੂੰ ਆਪ ਹੀ ਘਾਟ ਵੱਲ ਲੈ ਕੇ ਆ ਗਿਆ। ਲਹਿਰਾਂ ਦੇ ਨਾਲ ਤਰਦੇ ਤਰਦੇ ਕਬੀਰ ਸਾਹਿਬ ਜੀ ਉੱਥੇ ਆ ਗਏ ਜਿੱਥੇ ਰੋਜ਼ ਇਸ਼ਨਾਨ ਕਰਦੇ ਹੁੰਦੇ ਸੀ। ਤੇ ਘਾਟ ਉੱਤੇ ਆ ਕੇ ਵੀ ਉਹ ਪ੍ਰਭੂ ਦਾ ਨਾਮ ਜਪ ਰਹੇ ਆ।
ਇੰਜ ਲੱਗਿਆ ਵੀ ਜਿਵੇਂ ਕੋਈ ਆਪਣੇ ਮੰਜੇ ਤੋਂ ਉਤਰਦਾ ਹੈ, ਪਲੰਘ ਤੋਂ ਉਤਰਦਾ ਹੈ। ਕਬੀਰ ਸਾਹਿਬ ਜੀ ਇਉਂ ਉਤਰੇ ਤੇ ਘਾਟ ਦੀ ਪਥਰੀਲੀ ਪੌੜੀ ਦੇ ਉੱਤੇ ਖਲੋ ਗਏ। ਕਿਨਾਰੇ ਖਲੋਤੇ ਕਬੀਰ ਦੇ ਸ਼ਰਧਾਲੂ ਕਬੀਰ ਜੀਆਂ ਨੂੰ ਦੇਖਦੇ ਹੋਏ ਘਾਟ ਵੱਲ ਆ ਗਏ। ਘਾਟ ਤੇ ਪੁੱਜ ਕੇ ਜਦੋਂ ਉਹਨਾਂ ਨੇ ਕਬੀਰ ਜੀ ਨੂੰ ਰਾਜੀ ਦੇਖਿਆ ਤਾਂ ਖੁਸ਼ੀ ਨਾਲ ਗਦਗਦ ਹੋ ਗਏ। ਕਬੀਰ ਜੀ ਨੂੰ ਲੱਗੇ ਡੰਡੌਤ ਪ੍ਰਣਾਮ ਕਰਨ, ਮੱਥਾ ਟੇਕਦੇ ਆ। ਅੱਗੇ ਅੱਗੇ ਕਬੀਰ ਜੀ, ਪਿੱਛੇ ਪਿੱਛੇ ਲੋਕ ਹਰੀ ਨਾਮ ਦਾ ਕੀਰਤਨ ਕਰਦੇ ਹੋਏ ਸ਼ਹਿਰ ਵੱਲ ਨੂੰ ਤੁਰ ਪਏ। ਹੁਣ ਡਰਦਾ ਉਹਨਾਂ ਨੂੰ ਰੋਕਣ ਵਾਲਾ ਕੋਈ ਨਾ ਰਿਹਾ, ਨਿੰਦਕਾਂ ਦੇ ਮੂੰਹ ਕਾਲੇ ਹੋ ਗਏ। ਪਰ ਆਪਣੀ ਵੱਲੋਂ ਕਬੀਰ ਨੂੰ ਗੰਗਾ ਵਿੱਚ ਡੋਬ ਕੇ ਬਾਦਸ਼ਾਹ ਸਿਕੰਦਰ ਲੋਧੀ ਤਾਂ ਡੇਰੇ ਨੂੰ ਮੁੜ ਰਿਹਾ ਸੀ, ਕਿਉਂਕਿ ਉਹਨੇ ਹੁਕਮ ਦੇ ਕੇ ਬੇੜੇ ਦੇ ਵਿੱਚ ਵਹਾ ਕੇ ਕਹਿਤਾ ਵੀ ਲੈ ਜਾਓ ਉਹਨੂੰ ਡੋਬ ਦਿਓ। ਇਉਂ ਕਹਿ ਕੇ ਬਾਦਸ਼ਾਹ ਤਾਂ ਆਪਦੇ ਡੇਰੇ ਨੂੰ ਚਲਿਆ ਗਿਆ ਸੀ ਮਹਿਲਾਂ ਨੂੰ। ਚੁਗਲ ਮੌਲਵੀ ਤੇ ਪੰਡਤ ਉਹਦੇ ਨਾਲ ਪੁੱਠੇ ਮੁੜੇ ਜਾ ਰਹੇ ਸੀ, ਉਹਦੇ ਡੇਰੇ ਨਹੀਂ ਸੀ ਪੁੱਜਿਆ। ਉਹਨਾਂ ਨੂੰ ਸੁਨੇਹਾ ਲੱਗਿਆ ਪਿੱਛੋਂ, ਆਖਣ ਲੱਗੇ ਕਬੀਰ ਤਾਂ ਡੁੱਬਿਆ ਨਹੀਂ। ਪਿੱਛੋਂ ਸੁਨੇਹਾ ਲਾਇਆ ਕਿਸੇ ਨੇ, ਉਹ ਤਾਂ ਹਰੀ ਦਾ ਕੀਰਤਨ ਕਰਦਾ ਕਾਸ਼ੀ ਦੇ ਬਾਜ਼ਾਰਾਂ 'ਚ ਆਪਦਾ ਜਲੂਸ ਕੱਢੀ ਫਿਰਦਾ ਹੈ। ਜਲੂਸ ਸ਼ਬਦ ਅੱਜ ਦੇ ਸਮੇਂ 'ਚ ਆਪਾਂ ਨੂੰ ਥੋੜ੍ਹਾ ਜਿਹਾ ਭੈੜਾ ਲੱਗਦਾ, ਪਰ ਪੁਰਾਣੇ ਸਮਿਆਂ ਵਿੱਚ ਜਲੂਸ ਦਾ ਮਤਲਬ ਹੁੰਦਾ ਜਲਾਓ। ਜਲਾਓ ਜਲੂਸ ਦਾ ਮਤਲਬ ਹੁੰਦਾ। ਕੋਈ ਤੁਰ ਕੇ ਜਾਂਦਾ ਹੋਵੇ, ਕਿਸੇ ਵਹੀਕਲ ਤੇ ਜਾਂਦਾ ਹੋਵੇ ਬੜੀ ਚੜ੍ਹਦੀ ਕਲਾ ਦੇ ਨਾਲ, ਉਹਦੇ ਨਾਲ ਆਸੇ-ਪਾਸੇ ਲੋਕੀ ਹੋਣ, ਖੁਸ਼ੀ ਦੇ ਵਿੱਚ ਮਾਹੌਲ ਹੋਵੇ, ਉਹਨੂੰ ਕਹਿੰਦੇ ਆ ਜਲਾਓ ਜਲੂਸ। ਤੇ ਅੱਜ ਦੇ ਸਮੇਂ ਵਿੱਚ ਆਪਾਂ ਸ਼ਬਦ ਨਗਰ ਕੀਰਤਨ ਵਰਤਦੇ ਹਾਂ। ਨਗਰ ਕੀਰਤਨ ਹੋਰ ਹੁੰਦਾ, ਜਲੂਸ ਹੋਰ ਹੁੰਦਾ। ਜਿਵੇਂ ਆਮ ਅਖਬਾਰਾਂ ਵਾਲੇ ਲਿਖਦੇ ਆ, ਜਦ ਵੋਟਾਂ ਪੈ ਕੇ ਹਟਦੀਆਂ ਨੇ, ਜਿਹੜਾ ਉਮੀਦਵਾਰ ਜਿੱਤ ਜਾਂਦਾ ਉਹ ਆਪ ਦੇ ਨਾਲ ਦੇ ਸਮਰਥਕਾਂ ਨੂੰ ਨਾਲ ਲੈ ਕੇ ਪਿੰਡਾਂ ਸ਼ਹਿਰਾਂ ਵਿੱਚ ਗੇੜਾ ਦਿੰਦਾ। ਉਹਨੂੰ ਕਹਿੰਦੇ ਆ ਵੀ ਫਲਾਣੇ ਨੇ ਜਿੱਤਣ ਤੋਂ ਬਾਅਦ ਜਲੂਸ ਕੱਢਿਆ। ਤਾਂ ਜਲੂਸ ਸ਼ਬਦ ਮਾੜਾ ਨਹੀਂ ਹੈ, ਅਸੀਂ ਇਸ ਨੂੰ ਗਲਤ ਸਮਝ ਲਿਆ। ਤਾਂ ਜਾ ਕੇ ਦੱਸਿਓ ਤਾਂ ਜਲੂਸ ਕੱਢੀ ਫਿਰਦਾ ਹੈ ਆਪਣਾ, ਉਹ ਡੁੱਬਿਆ ਨਹੀਂ। ਸੁਨੇਹਾ ਦੇਣ ਵਾਲੇ ਨੇ ਨਾਲ ਹੀ ਆਖਿਆ, ਹੇ ਬਾਦਸ਼ਾਹ, ਕਬੀਰ ਤਾਂ ਜਾਦੂਗਰ ਹੈ, ਉਹ ਪਾਣੀ 'ਚ ਨਹੀਂ ਡੁੱਬੇਗਾ, ਉਹਨੂੰ ਅੱਗ ਵਿੱਚ ਸਾੜੋ। ਕਿਉਂਕਿ ਪੁਰਾਣੇ ਸਮਿਆਂ ਤੋਂ ਇਹ ਲੋਕੀ ਵਿਸ਼ਵਾਸ ਕਰਦੇ ਐ ਕਿ ਜਿਹੜਾ ਜਾਦੂ ਟੂਣਾ ਹੈ, ਇਹ ਜਾਦੂ ਟੂਣੇ ਨੂੰ ਤੇ ਜਾਦੂ ਟੂਣਾ ਕਰਨ ਵਾਲਿਆਂ ਨੂੰ ਅੱਗ ਤੋਂ ਖਤਰਾ ਹੁੰਦਾ ਹੈ, ਪਾਣੀ ਤੋਂ ਖਤਰਾ ਨਹੀਂ ਮੰਨਦੇ, ਅੱਗ ਤੋਂ। ਕਹਿੰਦੇ ਇਹਨੂੰ ਅੱਗ ਵਿੱਚ ਸਾੜੋ।
ਉਸਨੇ ਤਾਂ ਜਾਦੂ ਨਾਲ ਜਲਾਦ, ਮਲਾਹ ਤੇ ਪਿਆਦੇ ਤੇ ਤੁਹਾਡਾ ਬੇੜਾ ਵੀ ਰੋੜ੍ਹ ਦਿੱਤਾ ਹੈ, ਡੋਬ ਦਿੱਤਾ ਹੈ। ਉਸ ਦੀ ਮਹਿਮਾ ਘਟਣ ਦੀ ਥਾਂ ਤੇ ਵੱਧ ਗਈ ਹੈ। ਸਾਰਾ ਸ਼ਹਿਰ ਬਾਦਸ਼ਾਹ ਜੀ ਤੁਹਾਨੂੰ ਹੀ ਬੁਰਾ ਕਹਿ ਰਿਹਾ ਹੈ। ਕਬੀਰ ਸਗੋਂ ਉੱਚੀ ਉੱਚੀ ਪ੍ਰਭੂ ਦਾ ਨਾਮ ਜਪਦਾ, ਰਾਮ ਰਾਮ ਜਪਦਾ ਫਿਰਦਾ, ਆਖਦਾ ਉਹ ਮੌਲਵੀਆਂ, ਕਾਜ਼ੀਆਂ ਤੇ ਸਰਕਾਰੀ ਹਾਕਮਾਂ ਨੂੰ ਚਿੜਾਉਂਦਾ ਫਿਰਦਾ। ਚੁਗਲ ਦੀ ਜ਼ਬਾਨੋਂ ਇਹ ਸੁਣ ਕੇ ਬਾਦਸ਼ਾਹ ਦੰਗ ਰਹਿ ਗਿਆ। ਉਹ ਸੋਚਣ ਲੱਗਿਆ, ਲੋਹੇ ਦੇ ਸੰਗਲਾਂ ਨਾਲ ਜਕੜਿਆ ਹੋਇਆ ਆਦਮੀ ਗੰਗਾ ਦੇ ਵਿੱਚੋਂ ਕਿਵੇਂ ਬਚ ਸਕਦਾ ਹੈ? ਜੇ ਆਦਮੀ ਇੱਧਰ ਬਚ ਸਕਦਾ ਹੈ ਤਾਂ ਇੱਕ ਨਾ ਇੱਕ ਦਿਨ ਮੇਰੀ ਬਾਦਸ਼ਾਹੀ ਨੂੰ ਵੀ ਉਲਟਾ ਸਕਦਾ ਹੈ। ਇਦਾਂ ਦੇ ਬੰਦੇ ਨੂੰ ਜਿਉਂਦਾ ਨਾ ਰਹਿਣ ਦਈਏ, ਇਹਨੂੰ ਮਾਰਨਾ ਚਾਹੀਦਾ। ਉਹਨੇ ਉੱਥੇ ਖਲੋਤੇ ਹੀ ਹੁਕਮ ਦਿੱਤਾ, ਕਬੀਰ ਨੂੰ ਫੜ ਕੇ ਮੇਰੇ ਸਾਹਮਣੇ ਪੇਸ਼ ਕਰੋ, ਮੈਂ ਉਹਨੂੰ ਮਾਰਾਂਗਾ, ਖਤਮ ਕਰਾਂਗਾ। ਇਹ ਨਹੀਂ ਹੋ ਸਕਦਾ ਕਿ ਕਬੀਰ ਜਿਉਂਦਾ ਰਹੇ। ਇੱਕ ਜੁਲਾਹਾ ਮੇਰੇ ਸਾਹਮਣੇ, ਉਹਦੀ ਕੀ ਔਕਾਤ? ਬਾਦਸ਼ਾਹ ਕਬੀਰ ਦੀ ਸ਼ਾਨ ਵਿੱਚ ਮਾੜੇ ਬੋਲ ਬੋਲਦਾ ਗਿਆ। ਸਰਕਾਰੀ ਪਿਆਦੇ ਭੱਜੇ, ਜਿੱਧਰ ਕਬੀਰ ਦੀ ਦੱਸ ਪਈ ਉੱਧਰ ਪਹੁੰਚ ਗਏ। ਇੱਕ ਚੌਂਕ ਵਿੱਚ ਕਬੀਰ ਸਾਹਿਬ ਜੀ ਸ਼ਬਦ ਪੜ੍ਹ ਰਹੇ ਸੀ, ਜਾ ਕੇ ਘੇਰਿਆ, ਆਖਿਆ ਤੁਹਾਨੂੰ ਬਾਦਸ਼ਾਹ ਸਲਾਮਤ ਬੁਲਾਉਂਦੇ ਆ, ਉਹਨਾਂ ਦਾ ਕਰੜਾ ਹੁਕਮ ਹੈ, ਛੇਤੀ ਚੱਲਣਾ ਹੋਏਗਾ। ਇਹ ਤੁਸੀਂ ਕੀ ਕਰ ਰਹੇ ਹੋ? ਚਲੋ ਭਾਈ, ਬਾਦਸ਼ਾਹ ਕਰ ਲਵੇ ਮਨ ਆਈਆਂ, ਲੈ ਚੱਲੋ। ਕਬੀਰ ਬਾਦਸ਼ਾਹ ਕੋਲੋਂ ਡਰਦਾ ਨਹੀਂ, ਕਿਉਂਕਿ ਕਬੀਰ ਦਾ ਪਾਤਸ਼ਾਹ ਤੁਹਾਡੇ ਬਾਦਸ਼ਾਹ ਨਾਲੋਂ ਵੱਡਾ ਹੈ। ਪਿਆਦੇ ਕਬੀਰ ਜੀ ਨੂੰ ਨਾਲ ਲੈ ਕੇ ਬਾਦਸ਼ਾਹ ਵੱਲ ਚਲੇ ਗਏ। ਤਾਂ ਹੁਣ ਬਾਦਸ਼ਾਹ ਦੇ ਕੋਲ ਲੈ ਕੇ ਜਦੋਂ ਜਾਂਦੇ ਐ ਤਾਂ ਸਾਧ ਸੰਗਤ ਜੀ, ਉੱਥੇ ਫਿਰ ਬਾਦਸ਼ਾਹ ਕੀ ਹੁਕਮ ਦਿੰਦਾ ਹੈ, ਕੀ ਗੱਲਬਾਤ ਹੁੰਦੀ ਹੈ, ਇਹ ਅੱਗੇ ਦੀ ਸਾਖੀ ਹੈ। ਕਬੀਰ ਜੀ ਨੂੰ ਅੱਗ ਵਿੱਚ ਸੁੱਟਣਾ। ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਡਰਾ ਧਮਕਾ ਸਕਦੇ ਐ ਜਿਨ੍ਹਾਂ ਦਾ ਮਾਇਆ ਨਾਲ, ਪਦਾਰਥਾਂ ਨਾਲ ਪਿਆਰ ਹੋਵੇ, ਕਿਉਂਕਿ ਉਹੀ ਮੌਤ ਤੋਂ ਡਰਦੇ ਆ ਨਾ ਜਿਨ੍ਹਾਂ ਦਾ ਆਪਣੇ ਸਰੀਰ ਨਾਲ ਪਿਆਰ ਹੈ, ਆਪਣੇ ਟੱਬਰ ਪਰਿਵਾਰ ਨਾਲ ਪਿਆਰ ਹੈ, ਆਪਣੇ ਬੱਚਿਆਂ ਨਾਲ ਮੋਹ ਹੈ, ਆਪਣੀ ਜ਼ਮੀਨ ਜਾਇਦਾਦ ਨਾਲ ਮੋਹ ਹੈ। ਉਹ ਨਹੀਂ ਚਾਹੁੰਦੇ ਵੀ ਅਸੀਂ ਮਰੀਏ, ਉਹ ਨਹੀਂ ਚਾਹੁੰਦੇ ਧੀਆਂ ਪੁੱਤ, ਘਰ, ਇਸਤਰੀ, ਆਪਦਾ ਸਰੀਰ, ਬਾਲ ਬੱਚੇ, ਟੱਬਰ ਟੀਰ, ਜ਼ਮੀਨ ਜਾਇਦਾਦ ਛੱਡੀਏ ਕਿਸੇ ਲੋਟ, ਉਹ ਨਹੀਂ ਚਾਹੁੰਦੇ। ਉਹਨਾਂ ਦਾ ਮੋਹ ਉਹਨਾਂ ਨੂੰ ਡਰਾਉਂਦਾ ਅਸਲ ਵਿੱਚ। ਪਰ ਜਿਹੜੇ ਮਾਇਆ ਤੋਂ ਪਰੇ ਹੈ, ਜਿਹੜੇ ਭਗਤੀ 'ਚ ਹਨ, ਜਿਨ੍ਹਾਂ ਨੇ ਮੋਹ ਦੀਆਂ ਤੰਦਾਂ ਨੂੰ ਤੋੜਿਆ ਹੋਇਆ ਹੈ, ਉਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਡਰਾ ਨਹੀਂ ਸਕਦੀ, ਕਿਉਂਕਿ ਸਭ ਤੋਂ ਵੱਡਾ ਡਰ ਤਾਂ ਮੌਤ ਦਾ ਹੈ।
ਤੇ ਬੰਦਗੀ ਕਰਨ ਵਾਲਿਆਂ ਨੇ ਹੁਣ ਕਬੀਰ ਸਾਹਿਬ ਦੇ ਬਚਨ ਨੇ, ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਮਰਨ ਤੋਂ ਨਹੀਂ ਡਰਦੇ, ਮੌਤ ਤੋਂ ਨਹੀਂ ਡਰਦੇ ਉਹ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਉਹ ਮਾਇਆ ਤੋਂ ਪਰੇ ਨੇ, ਉਹਨਾਂ ਨੂੰ ਬਾਦਸ਼ਾਹ ਦਾ ਡਰ ਕੁਝ ਨਹੀਂ ਕਹਿੰਦਾ। ਐਸੇ ਹੀ ਰਾਮ ਦੇ ਭਗਤ ਕਬੀਰ ਜੀ ਨੇ, ਉਹਨਾਂ ਦੀ ਅਗਲੀ ਸਾਖੀ ਆਪਾਂ ਸੰਗਤ ਜੀ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।